ਸਰਹਿੰਦ ਫਤਿਹਗੜ੍ਹ ਸਾਹਿਬ ਦੇ ਵਿਖੇ ਦੱਸਦੇ ਕਿ ਵੱਖ-ਵੱਖ ਏਰੀਆ ਦੇ ਨਾਲ ਗੁਜ਼ਰ ਰਹੀ ਚੋਅ ਦੇ ਵਿੱਚ ਵੱਧ ਰਹੇ ਪਾਣੀ ਦੇ ਪੱਧਰ ਨੂੰ ਲੈ ਕੇ ਲੋਕਾਂ ਨੂੰ ਜਿਹੜੀ ਹੈ ਲੋਕਾਂ ਦੀ ਨੀਂਦ ਉਡਾ ਕੇ ਰੱਖੀ ਹੋਈ ਹੈ। ਜਾਣਕਾਰੀ ਦਿੰਦੇ ਹੋਏ ਚੋਅ ਦੇ ਨਜ਼ਦੀਕ ਵਸਣ ਵਾਲੇ ਲੋਕਾਂ ਨੇ ਦੱਸਿਆ ਹੈ ਕਿ ਪਿਛਲੇ ਸਾਲ ਦੇ ਵਿੱਚ ਜਿਹੜਾ ਹੈ ਇਸੇ ਹੀ ਚੋਏ ਦੇ ਪਾਣੀ ਨੇ ਕਈ ਘਰ ਨੂੰ ਜਿਹੜਾ ਹੈ ਕਈ ਇਲਾਕੇ ਉਜਾੜ ਕੇ ਰੱਖ ਦਿੱਤੇ ਸਨ, ਜਿਨ੍ਹਾਂ ਨੇ ਹੁਣ ਤੱਕ ਵੀ ਪਰੇਸ਼ਾਨ ਜਿਨ੍ਹਾਂ ਨੂੰ ਹੁਣ ਤੱਕ ਵੀ ਪਰੇਸ਼ਾਨ ਤੋਂ ਪਰੇਸ਼ਾਨੀ ਨਹੀਂ ਮਿਲ ਰਹੀ ਹੈ। ਇਸ ਦੇ ਨਾਲ ਹੀ ਕਾਂਗਰਸ ਪਾਰਟੀ ਨੇ ਸਾਬਕਾ ਵਿਧਾਇਕ ਕੁਲਜੀਤ ਸਿੰਘ ਨਾਗਰਾ ਨੇ ਕੁਲਜੀਤ ਸਿੰਘ ਨਾਗਰਾ ਨੇ ਆਪਣੇ ਸਾਥੀਆਂ ਦੇ ਸਮੇਤ ਇਸ ਚੋਅ ਦੇ ਵੱਖ-ਵੱਖ ਹਿੱਸਿਆਂ ਦਾ ਦੌਰਾ ਕਰਕੇ ਪ੍ਰਸ਼ਾਸਨ ਅਤੇ ਸਰਕਾਰ ਦੇ ਨਿਕੰਮੇ ਪ੍ਰਬੰਧਾਂ ਦੀ ਪੋਲ ਖੋਲੀ। ਉਹਨਾਂ ਦੱਸਿਆ ਹੈ ਕਿ ਪਿਛਲੇ ਸਾਢੇ ਤਿੰਨ ਸਾਲਾਂ ਤੋਂ ਸਰਕਾਰ ਅਤੇ ਲੋਕਲ ਪ੍ਰਸ਼ਾਸਨ ਦੇ ਵੱਲੋਂ ਇਸ ਚੋਅ ਦੀ ਸਫਾਈ ਕਰਾਉਣ ਦੇ ਲਈ ਮੀਟਿੰਗਾਂ ਤਾਂ ਜ਼ਰੂਰ ਕੀਤੀਆਂ ਜਾਂਦੀਆਂ ਹਨ, ਪਰੰਤੂ ਕੰਮ ਗੋਗਲੂਆਂ ਤੋਂ ਮਿੱਟੀ ਝਾੜਨ ਵਾਲਾ ਹੀ ਕੀਤਾ ਜਾਂਦਾ ਹੈ, ਜਿਸ ਕਰਕੇ ਪਿਛਲੇ ਸਾਲ ਵੀ ਪ੍ਰਸ਼ਾਸਨ ਦੀ ਇਸ ਨਲਾਇਕੀ ਦਾ ਖਾਮਿਆਜਾ ਲੋਕਾਂ ਨੂੰ ਭੁਗਤਣਾ ਪਿਆ ਸੀ।
नहीं है। पिछले साल हमारा सारा सामान खत्म हुआ था, हमने अपने अपने रजिस्ट्री लगा कर जाकर दिया था, भी कुछ भी नहीं आया।
कुछ भी नहीं।
कोई पैसा मिला आपको?
कुछ भी नहीं मिला, एक रुपया मिला नहीं। हम लोग तो ज्यादा चीज तो हम लोग तो बेड में नहीं सोए, हमारे सारे सारे बेड गल गए, हमारे मोटर डूब गए थे, हमारे मोटरसाइकिल के सारा।
ਤੇ ਮੇਰਾ ਸਾਰਾ ਹੀ ਮਕਾਨ ਗਿਰ ਗਿਆ ਸੀਗਾ ਜੀ, ਮੇਰੀ ਕੋਈ ਸੁਣਵਾਈ ਨਹੀਂ ਹੋਈ। ਮੈਂ ਕਚਹਿਰੀ 'ਚ ਵੀ ਗਿਆ ਸੀਗਾ ਜੀ, ਦੇਖੋ ਜੀ ਜੱਜ ਸਾਹਿਬ ਉੱਥੇ ਆਪਣੇ ਹਾਂਜੀ ਸੁਵਿਧਾ ਕੇਂਦਰ 'ਚ ਵੀ ਗਏ ਤੇ ਉੱਥੇ ਸਾਡੀ ਫੋਟੋ।
ਹੜ੍ਹ ਨਾਲ ਹੋਇਆ ਤਾਂ ਐਵੇਂ?
ਹੜ੍ਹ ਨਾਲ ਹੋਇਆ ਜੀ ਮੇਰਾ।
ਜਾਂ ਪਾਣੀ ਆਇਆ?
ਹਾਂਜੀ, ਪਾਣੀ ਆਇਆ ਜੀ ਮੇਰੇ ਘਰ, ਜ਼ਿਆਦਾ ਨਹੀਂ ਤਾਂ ਛੇ ਫੁੱਟ ਪਾਣੀ ਮੇਰੇ ਕਮਰੇ ਦੇ ਵਿੱਚ ਸੀਗਾ ਜੀ।
ਕੋਈ ਪੈਸਾ ਨਹੀਂ ਮਿਲਿਆ?
ਜਿਹੜੇ ਕਿ ਮੇਰੇ ਬਾਲੇ ਉੱਪਰ ਪਾਏ ਹੋਏ ਸੀਗੇ ਉਹ ਵੀ ਗਿਰ ਗਏ ਸੀਗੇ ਜੀ।
ਕੋਈ ਸਮਾਨ ਦਾ ਪੈਸਾ ਨਹੀਂ ਮਿਲਿਆ? ਕੁਛ ਨਹੀਂ?
ਕੋਈ ਸਮਾਨ ਦਾ ਵੀ ਨਹੀਂ ਮਿਲਿਆ ਜੀ। ਹਾਰ ਕੇ ਅਸੀਂ ਫੇਰ ਕਰਜ਼ਾ ਲੈ ਕੇ ਆਪਣਾ ਤਾਂ ਅਸੀਂ ਆਪਣੇ ਮਕਾਨ 'ਚ ਬੈਠਣ ਜੋਗੇ। ਮੈਨੂੰ ਸਰਕਾਰ ਨੇ ਕੋਈ ਸਹਾਇਤਾ ਨਹੀਂ ਦਿੱਤੀ।
ਹੁਣ ਫੇਰ ਉਹੀ ਹਾਲ।
ਕੋਈ ਸਹਾਇਤਾ ਨਹੀਂ ਮੈਨੂੰ ਮਿਲੀ ਸਰਕਾਰ ਵੱਲੋਂ।
ਨਾ ਜੀ, ਨਾ ਬੂਟੀ ਬੈਠੀ, ਨਾ ਸਫਾਈ ਹੋਈ ਜੀ, ਇਹਦੇ ਬੂਟੀ ਨਾ ਚੋਏ ਦੀ ਕੋਈ ਸਫਾਈ ਹੋਈ ਹੈ ਜੀ। ਪਿਛਲੀ ਵਾਰ ਦਾ ਸਾਰਾ ਸਾਡਾ ਇਲਾਕਾ ਸਾਰਾ ਡੁੱਬ ਗਿਆ ਸੀ, ਸ਼ੇਖੂਪੁਰਾ ਪੂਰਾ ਡੁੱਬ ਗਿਆ ਸੀ ਜੀ। ਐਤਕੀ ਅੱਜ ਪੰਦਰਾਂ ਵੀਹ ਦਿਨ ਮਹੀਨਾ ਹੋ ਗਿਆ ਸਾਨੂੰ ਵੀ ਕਹਿੰਦੇ ਵੀ ਜੀ ਇਹਦੀ ਸਫਾਈ ਕਰ ਲਓ। ਇਹ ਤਾਂ ਹੋਰ ਕੰਮਾਂ ਜਿਹੜੇ ਠੁੱਡੇ ਪੁਰਾਣੇ ਕੰਮ ਕੀਤੇ ਹੋਏ ਨੇ ਉਹਨਾਂ ਤੇ ਫੋਟੋਆਂ ਖਿਚਾਉਣ 'ਚ ਜਾਂ ਉਹਨਾਂ ਦੇ ਰੀਬਨ ਕੱਟਣ 'ਚ ਇੰਨੇ ਬਿਜ਼ੀ ਨੇ, ਇਹਨਾਂ ਨੂੰ ਲੋਕਾਂ ਦੀ ਇਹ ਮਜਬੂਰੀ ਨਹੀਂ ਦਿਖੀ।
ਨੇ ਪਹਿਲਾਂ ਇਹ ਕੰਮ ਸਾਰਾ ਕਰਵਾਉਣਾ ਚਾਹੀਦਾ ਸੀ। ਅੱਜ ਜਿੱਥੇ ਜਿੱਥੋਂ ਦੀ ਲੋਕ ਲੰਘਦੇ ਨੇ ਉੱਥੇ ਉੱਥੇ ਜੇਸੀਬੀ ਲਗਾ ਕੇ ਥੋੜੀ ਜਿਹੀ ਬੂਟੀ ਪਾਸੇ ਕਰਾ ਕੇ ਤੇ ਇਹ ਜਿਹੜਾ ਹੈਗਾ ਆ ਉਹ ਕੀ ਕਹਿੰਦੇ ਆ, ਨੱਕ ਨਾਲੋਂ ਲਾਹ ਕੇ ਗੱਲ੍ਹ ਨਾਲ ਲਾ ਰਹੇ ਨੇ। ਕੁਝ ਵੀ ਕੰਮ ਜਿਹੜਾ ਆ, ਜਿਹੜੀ ਜ਼ਿੰਮੇਵਾਰੀ ਜ਼ਿਲ੍ਹਾ ਪ੍ਰਸ਼ਾਸਨ ਦੀ, ਫੇਰ ਮੈਂ ਕਹਿਣਾ ਚਾਹੁੰਦਾ ਕਿ ਮੌਜੂਦਾ ਵਿਧਾਇਕ ਜਿਨ੍ਹਾਂ ਨੇ ਤੇ ਪ੍ਰਸ਼ਾਸਨ ਨੇ ਤੇ ਪੰਜਾਬ ਦੀ ਸਰਕਾਰ ਨੇ ਜਿਹੜਾ ਪਿਛਲੇ ਸਾਲ ਹੜ੍ਹ ਆਇਆ ਇੱਥੇ ਸਰਹੰਦ ਦੇ ਵਿੱਚ, ਉਸ ਹੜ੍ਹ ਤੇ ਹੋਏ ਨੁਕਸਾਨ, ਲੋਕਾਂ ਦੇ ਨੁਕਸਾਨ ਤੋਂ ਬਾਅਦ ਕੋਈ ਸਬਕ ਨਹੀਂ ਲਿਆ। ਸੋ ਮੈਂ ਇਹ ਤਾਂ ਦੋ ਥਾਵਾਂ ਜਿਹੜੀਆਂ ਨੇ ਅੱਜ ਦਿਖਾਈਆਂ ਨੇ, ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਬੱਦਲ ਹੋਏ ਖੜੇ ਨੇ ਪਿੱਛੇ। ਜਿਹੜਾ ਇਹ ਇੱਥੇ ਪਾਣੀ ਆਉਂਦਾ ਆ, ਜਦੋਂ ਕਰਾਲੀ, ਮੋਰਿੰਡਾ, ਕੜੂਆ, ਖਰੜ ਤੱਕ ਮੀਂਹ ਪੈਂਦੇ ਆ, ਉਦੋਂ ਅੱਗੇ ਜਿੰਨਾ ਮੀਂਹ ਪੈਂਦਾ, ਪਾਣੀ ਹੁਣ ਖੇਤ ਨੱਕੋ ਨੱਕ ਭਰੇ ਖੜੇ ਨੇ ਜਿਹੜੇ ਮੀਂਹ ਪਏ ਨੇ। ਇਹ ਪਾਣੀ ਹੁਣ ਖੇਤਾਂ ਚੋਂ ਨਿਕਲ ਕੇ ਇਹ ਜਿਹੜੇ ਸਾਡੇ ਚੋਏ ਨੇ ਉਹਨਾਂ ਦੇ ਵਿੱਚ ਆ ਕੇ ਸਰਹੰਦ ਚੋਅ ਦੇ ਵਿੱਚ ਇਕੱਠਾ ਹੋ ਜਾਂਦਾ ਹੈ ਔਰ ਇਹ ਪਾਣੀ ਫਿਰ ਇੱਥੋਂ ਇੱਕ ਵੱਡੀ ਨਦੀ ਬਣ ਕੇ ਅੱਗੇ ਨੂੰ ਵਹਿੰਦਾ ਆ। ਪਰ ਉਹਨੂੰ ਅੱਗੇ ਜਾਣ ਵਾਸਤੇ ਜਿਹੜੀ ਡਾਫ ਲੱਗੀ ਹੋਈ ਹੈ, ਇਹਦੀ ਸਫਾਈ ਸਮੇਂ ਤੋਂ ਪਹਿਲਾਂ ਹੋਣੀ ਜ਼ਰੂਰੀ ਸੀ।